ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਜੀ ਰੋਟੀਆਂ, ਜੋ ਬਹੁਤ ਫੁੱਲੀਆਂ ਫੁੱਲੀਆਂ ਬਣ ਕੇ ਤਿਆਰ ਹੋਣਗੀਆਂ। ਤੇ ਆਟੇ ਨੂੰ ਮੈਂ ਪਹਿਲਾਂ ਹੀ ਛਾਣ ਲਿਆ ਸੀਗਾ, ਇੱਥੇ ਪਾਣੀ ਲੈ ਲਿਆ ਤੇ ਇੱਕ ਮੈਂ ਪਰਾਤ ਲਈ ਆ। ਤੇ ਜਿੰਨਾ ਆਪਾਂ ਆਟਾ ਗੁੰਨ ਕੇ ਤਿਆਰ ਕਰਨਾ ਹੋਏ, ਓਨਾ ਆਪਾਂ ਆਟਾ ਲੈ ਲਾਂਗੇ ਤੇ ਬਾਕੀ ਦਾ ਸਾਈਡ ਤੇ ਰੱਖ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟੇ ਨੂੰ ਜਿਹੜਾ ਗੁੰਨ ਲੈਣਾ ਏ। ਇਸ ਤਰੀਕੇ ਨਾਲ ਆਪਾਂ ਆਟੇ ਨੂੰ ਜਿਹੜਾ ਗੁੰਨ ਲਵਾਂਗੇ। ਆਟਾ ਬਹੁਤਾ ਪਤਲਾ ਨਹੀਂ ਕਰਨਾ, ਜਿਵੇਂ ਅਸੀਂ ਘਰ ਵਿੱਚ ਨਾਰਮਲ ਰੋਟੀ ਬਣਾਉਂਦੇ ਨਾ, ਉਵੇਂ ਦਾ ਹੀ ਆਟਾ ਬਣਾ ਕੇ ਤਿਆਰ ਕਰਾਂਗੇ ਆਪਾਂ। ਤੇ ਇੱਕ ਹੁੰਦਾ ਆਟੇ ਨੂੰ ਇਸ ਤਰੀਕੇ ਨਾਲ ਗੁੰਨ ਕੇ ਆਪਾਂ ਰੱਖ ਲੈਂਦੇ ਹਾਂ ਤੇ ਰੋਟੀਆਂ ਸਾਡੀਆਂ ਬਿਲਕੁਲ ਫੁੱਲੀਆਂ ਫੁੱਲੀਆਂ ਬਣ ਕੇ ਤਿਆਰ ਨਹੀਂ ਹੁੰਦੀਆਂ। ਤੇ ਆਟੇ ਨੂੰ ਤੁਸੀਂ 5 ਮਿੰਟ ਦੇਣੇ ਆ ਇਸ ਤਰੀਕੇ ਨਾਲ ਗੁੰਨਣ ਵਾਸਤੇ। ਚੰਗੇ ਤਰੀਕੇ ਨਾਲ ਤੁਸੀਂ ਆਟੇ ਨੂੰ ਗੁੰਨ ਕੇ ਤਿਆਰ ਕਰੋਗੇ ਨਾ, ਤੇ ਆਟਾ ਤੁਹਾਡਾ ਬਹੁਤ ਵਧੀਆ, ਵੇਖ ਸਕਦੇ ਤੁਸੀਂ ਆਟਾ ਕਿੱਡਾ ਵਧੀਆ ਬਣ ਕੇ ਆਪਣਾ ਤਿਆਰ ਹੋ ਗਿਆ ਗੁੰਨ ਕੇ। ਤੇ ਹੁਣ ਆਪਾਂ ਸਾਈਡ ਤੇ ਰੱਖ ਲਵਾਂਗੇ ਇਹਨੂੰ। ਤੇ ਹੁਣ ਆਪਾਂ ਰੋਟੀਆਂ ਪਕਾ ਕੇ ਤੁਹਾਨੂੰ ਦੱਸਦੇ ਹਾਂ ਕਿ ਸਾਡੇ ਫੁਲਕੇ ਕਿਵੇਂ ਦੇ ਫੁੱਲੇ ਫੁੱਲੇ ਬਣ ਕੇ ਤਿਆਰ ਹੋਏ ਨੇ। ਠੀਕ ਹੈ ਜੀ, ਹੁਣ ਆਪਾਂ ਰੋਟੀ ਨੂੰ ਵੇਲ ਲਵਾਂਗੇ। ਤੇ ਵੇਲਣ ਤੋਂ ਬਾਅਦ ਤਵੇ ਨੂੰ ਮੈਂ ਪਹਿਲਾਂ ਹੀ ਗਰਮ ਰੱਖ ਦਿੱਤਾ ਸੀ ਗੈਸ ਉੱਪਰ, ਤਾਂ ਜੋ ਤਵਾ ਆਪਣਾ ਗਰਮ ਹੋ ਜਾਵੇ। ਤੇ ਤਵਾ ਆਪਣਾ ਜਿਹੜਾ ਗਰਮ ਹੋ ਚੁੱਕਾ, ਹੁਣ ਆਪਾਂ ਪਾਵਾਂਗੇ ਜੀ ਇਹਦੇ ਉੱਤੇ ਰੋਟੀ। ਤੇ ਇਸ ਤਰੀਕੇ ਨਾਲ ਆਪਾਂ ਰੋਟੀ ਬਣਾਵਾਂਗੇ। ਤੇ ਵੇਖ ਸਕਦੇ ਤੁਸੀਂ, ਹੁਣ ਇੱਕ ਸਾਈਡ ਤੋਂ ਹੋ ਚੁੱਕੀ, ਦੂਜੀ ਸਾਈਡ ਨੂੰ ਆਪਾਂ ਪਰਤ ਲਿਆ ਹੈ। ਤੇ ਰੋਟੀ ਨੂੰ ਆਪਾਂ ਇਸ ਤਰੀਕੇ ਨਾਲ ਇੱਕ ਸਾਈਡ ਤੋਂ, ਤੁਸੀਂ ਇਸ ਤਰੀਕੇ ਨਾਲ ਗੈਸ ਉੱਪਰ ਰੱਖ ਕੇ ਵੀ ਸੇਕ ਸਕਦੇ ਹੋ। ਮੈਂ ਗੈਸ ਉੱਪਰ ਰੱਖ ਕੇ ਨਹੀਂ ਸੇਕਦੀ ਹੈਗੀ, ਕਿਉਂਕਿ ਉਹਦੇ ਵਿੱਚ ਗੈਸ ਦੀ ਜਿਹੜੀ ਸਮੈਲ ਜਿਹੀ ਆਉਂਦੀ ਹੈ, ਚੰਗੀ ਨਹੀਂ ਲੱਗਦੀ ਹੈਗੀ ਰੋਟੀ। ਇਸ ਤਰੀਕੇ ਨਾਲ ਤਵੇ ਉੱਪਰ ਰੋਟੀ ਜਿਹੜੀ ਖਾਣੀ, ਉਹ ਬਹੁਤ ਵਧੀਆ ਹੁੰਦੀ, ਨਾਲੇ ਸਿਹਤਮੰਦ ਹੁੰਦੀ ਹੈ। ਤੁਸੀਂ ਇਸ ਤਰੀਕੇ ਨਾਲ ਹੀ ਰੋਟੀ ਮੈਨੂੰ ਸੇਕ ਲਈਆਂ ਨੇ। ਤੇ ਹੁਣ ਤੁਹਾਨੂੰ ਦਿਖਾਲਦੇ ਹਾਂ ਜੀ ਰੋਟੀ ਆਪਾਂ ਕਿੰਨੀ ਵਧੀਆ ਆਪਣੀ ਫੁੱਲ ਕੇ ਤਿਆਰ ਹੋ ਚੁੱਕੀ ਹੈ। ਤੇ ਵੇਖ ਸਕਦੇ ਤੁਸੀਂ, ਇਸ ਤਰੀਕੇ ਦੇ ਜਿਹੜੇ ਫੁੱਲੀਆਂ ਫੁੱਲੀਆਂ ਬਿਲਕੁਲ ਗੁਬਾਰੇ ਦੀ ਤਰ੍ਹਾਂ ਰੋਟੀਆਂ ਬਣ ਕੇ ਤਿਆਰ ਹੋਣਗੀਆਂ ਆਪਣੀਆਂ। ਤੇ ਆਪਾਂ ਸਾਰੀਆਂ ਰੋਟੀਆਂ ਇਸ ਤਰੀਕੇ ਨਾਲ ਬਣਾ ਲਵਾਂਗੇ। ਤੇ ਵੇਖ ਸਕਦੇ ਤੁਸੀਂ ਕਿੱਡੀਆਂ ਵਧੀਆ ਆਪਣੀਆਂ ਰੋਟੀਆਂ, ਕਿੰਨੇ ਸੋਹਣੇ ਫੁੱਲੇ ਫੁੱਲੇ ਫੁਲਕੇ ਬਣ ਕੇ ਤਿਆਰ ਹੋ ਚੁੱਕੇ ਨੇ। ਬਾਕੀ ਮੇਰਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਾ, ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ।